ਹਰ ਇੱਕ Dog ਦੀ ਐਕਸਰਸਾਈਜ਼ ਰਿਕੁਆਇਰਮੈਂਟ ਵੱਖੋ ਵੱਖਰੀ ਆ।
ਓਕੇ।
ਠੀਕ ਆ, ਜਿਹੜਾ ਇਹ ਡਿਪੈਂਡ ਕਰਦਾ Dog ਦੀ ਬਰੀਡ ਕਿਹੜੀ ਆ, Dog ਦੀ ਏਜ ਕਿੰਨੀ ਆ, ਠੀਕ ਆ, ਉਹਦੀ ਹੈਲਥ ਸਟੇਟਸ ਕੀ ਆ, ਉਹਦਾ ਸਟੈਮਿਨਾ ਕਿੰਨਾ ਵਾ, ਠੀਕ ਹੈ ਜੀ, ਉਹਦੇ ਹਿਸਾਬ ਨਾਲ ਐਕਸਰਸਾਈਜ਼ ਬਣੀ ਆ।
ਠੀਕ ਹੈ। ਓਕੇ।
ਜਿਹੜੇ ਛੋਟੇ ਬੱਚੇ ਪੱਪੀ ਦੀ ਐਕਸਰਸਾਈਜ਼ ਅਲੱਗ ਆ, ਉਹ ਜੁਆਇੰਟ ਵੀਕ ਹੁੰਦੇ ਆ, ਠੀਕ ਆ, ਬੋਡੀ ਗਰੋ ਕਰਦੀ, ਮਸਲ ਵੀਕ ਹੁੰਦੇ ਆ।
ਠੀਕ ਹੈ।
ਜੇ ਉਹਨਾਂ ਨੂੰ ਜ਼ਿਆਦਾ ਐਕਸਰਸਾਈਜ਼ ਦੀ ਦੇ ਦੋਗੇ, ਉਹ ਇੰਜਰੀ ਹੋ ਸਕਦੀ, ਠੀਕ ਆ। ਤੇ ਓਵਰ ਐਕਸਰਸਾਈਜ਼ ਕਦੀ ਨਹੀਂ ਕਰਨਾ।
ਠੀਕ ਹੈ।
ਜਿੱਦਾਂ ਛੋਟੀਆਂ ਬਰੀਡਾਂ ਹਨ, ਉਹਨਾਂ ਨੂੰ 20 ਤੋਂ 25 ਮਿੰਟ ਮਾਰਨਿੰਗ ਵਾਕ ਚਾਹੀਦੀ ਆ, ਠੀਕ ਆ। ਤੁਸੀਂ ਲੀਚ ਨਾਲ ਲੈ ਜਾਓ, ਉਹਦੇ ਕੀ ਕੀ ਫਾਇਦੇ ਦੇਖੋ, ਇਮਿਊਨ ਸਿਸਟਮ ਉਹਦਾ ਸਟਰੋਂਗ ਹੋਏਗਾ, ਉਹਦੀ Pet ਓਨਰ ਦੇ ਨਾਲ ਬੌਂਡਿੰਗ ਵਧੀਆ ਬਣੂਗੀ, ਠੀਕ ਹੈ, Pet ਹੈਲਥੀ ਰਹੂਗਾ, ਫਿਟ ਰਹੂਗਾ, ਉਹਦੇ 'ਚ cardiovascular system, respiratory system, immune system weak ਰਹੂਗਾ ਔਰ ਸਭ ਤੋਂ ਵੱਡੀ ਗੱਲ ਨੋਨ ਡਿਸਟਰਕਟਿਵ ਰਹੂਗਾ।
ਹਾਂਜੀ।
ਐਵੇਂ ਜਿਹੜਾ ਵੱਧ ਬਾਰਕਿੰਗ ਕਰਦਾ ਰਹਿੰਦਾ ਵੇਖ ਕੇ, ਜਿਹੜਾ 24 ਘੰਟੇ ਜਿਹੜੇ Dog ਨੇ ਘਰ ਰਹਿਣਾ ਨਾ, ਉਹ ਬੋਰ ਹੋ ਜਾਂਦਾ ਤੇ ਬੋਰਡ Pet ਆਲਵੇਸ ਡਿਸਟਰਕਟਿਵ, ਉਹਦਾ ਨੇਚਰ ਅਗਰੈਸਿਵ ਹੋ ਜਾਂਦਾ, ਡਿਸਟਰਕਟਿਵ ਹੋ ਜਾਂਦਾ, ਠੀਕ ਹੈ, ਮੈਂਟਲ ਇਲਨੈਸ ਰਹਿੰਦੀ ਆ, ਠੀਕ ਹੈ।
ਹੂੰ। ਠੀਕ ਹੈ।
ਇਸ ਕਰਕੇ ਜੇ ਕਿਸੇ ਨੇ Pet ਰੱਖਿਆ, ਵੈਸੇ ਚਾਹੀਦਾ ਦੋ ਟਾਈਮ ਸੈਰ, ਸਵੇਰੇ ਸ਼ਾਮ ਸੈਰ, ਲੌਂਗ ਵਾਕ ਥੋੜ੍ਹੀ ਲੈ ਜਾਓ।
ਠੀਕ ਹੈ।
ਜਿਹੜਾ ਵੱਡੀ ਬਰੀਡ ਹੈ, ਜਿੱਦਾਂ ਲੈਬਰਾਡੋਰ ਆ, ਜਰਮਨ ਸ਼ੈਫਰਡ ਆ, ਸੇਂਟ ਬਰਨਾਰਡ ਆ, ਤੇ ਇਹਨਾਂ ਨੂੰ ਤੇ 45 ਤੋਂ 60 ਮਿੰਟ ਤੱਕ ਜਿਹੜੀ ਆ ਵਾਕ ਚਾਹੀਦੀ ਆ।
ਠੀਕ ਹੈ।
ਤੁਸੀਂ ਲੀਚ ਪਾ ਕੇ ਲੈ ਕੇ ਜਾਓ। ਸੋਸ਼ਲਾਈਜ਼ ਕਰਨਾ Pet ਨੂੰ ਬੜਾ ਜ਼ਰੂਰੀ ਆ।
ਹੂੰ।
Socialized pets always behave well, ਠੀਕ ਹੈ।
ਠੀਕ ਹੈ।
ਔਰ ਇੱਕ ਹੋਰ ਗੱਲ ਕਰਾਂਗੇ, tired pet always a good pet. ਉਹ ਜਿਹੜਾ ਟਾਇਰਡ Pet ਹੈ, ਉਹ ਨੋਨ ਡਿਸਟਰਕਟਿਵ ਹੋਊਗਾ, ਉਹ ਵੱਧ ਘੱਟ ਚੀਜ਼ਾਂ ਨਹੀਂ ਤੋੜੂਗਾ, ਠੀਕ ਹੈ। ਇੱਕ ਉਹਦੀ ਐਨਰਜੀ ਜਿਹੜੀ ਬਣਨੀ ਆ ਉਹਦੀ, ਜੇ ਤੁਸੀਂ ਉਹ ਥੋੜ੍ਹੀ ਜਿਹੀ ਕੰਜ਼ਿਊਮ ਕਰ ਦੋਗੇ ਨਾ, ਤੇ ਉਹ ਫਿਟ ਵੀ ਰਹੂਗਾ, ਫਾਈਨ ਵੀ ਰਹੂਗਾ।
ਹਾਂਜੀ। ਠੀਕ ਹੈ।
ਤੇ ਸੈਕੰਡ, ਓਵਰ ਐਕਸਰਸਾਈਜ਼ ਨਹੀਂ ਕਰਾਉਣੀ Pet ਨੂੰ। ਓਵਰ ਐਕਸਰਸਾਈਜ਼ ਜਿਹੜੀ ਆ, ਉਹ ਸਪੋਜ਼ ਕਰੋ ਸਾਡਾ ਦਿਲ ਕਰਦਾ ਕਿ ਅਸੀਂ 5 ਦਿਨ ਤੇ ਜਾਣਾ ਨਹੀਂ, ਹਫ਼ਤੇ 'ਚ ਇੱਕ ਦਿਨ ਛੁੱਟੀ ਆ, ਆਪਾਂ ਉਸ ਦਿਨ ਜ਼ਿਆਦਾ ਸੈਰ ਕਰਾ ਦਿੰਦੇ, ਤੇ ਉਹਦੇ ਨਾਲ ਉਹਦੇ ਜੁਆਇੰਟਸ 'ਤੇ ਫਰਕ ਪਊਗਾ, ਉਹਦੀ ਹੈਲਥ ਸਟੇਟਸ 'ਤੇ ਫਰਕ ਪਊਗਾ, ਠੀਕ ਆ।
ਹਾਂਜੀ। ਓਕੇ।
ਤੇ ਉਹ ਜਿਹੜੀ ਆ once in a week walk is dangerous than daily walk ਨਾ, ਮਤਲਬ ਡੇਲੀ ਵਾਕ ਜ਼ਿਆਦਾ ਜ਼ਰੂਰੀ ਆ, ਠੀਕ ਆ।
ਠੀਕ ਹੈ। ਓਕੇ।
ਉਹਦੀ ਹੈਬਿਟ ਹੋਣੀ ਚਾਹੀਦੀ ਆ। ਉਹ ਜਿਹੜੇ ਟਾਈਮ 'ਤੇ ਤੁਸੀਂ ਸਵੇਰੇ ਵਾਕ ਲੈ ਕੇ ਜਾਂਦੇ ਨਾ, ਉਸੇ ਟਾਈਮ 'ਤੇ ਰੈਗੂਲਰਲੀ ਜਦੋਂ ਤੁਸੀਂ ਥੋੜ੍ਹੇ ਦਿਨ ਜਾਓਗੇ ਨਾ, Pet ਨੇ ਆਪੇ ਤੁਹਾਨੂੰ ਟਾਈਮ 'ਤੇ ਉਠਾ ਦੇਣਾ ਵੀ ਹੁਣ ਟਾਈਮ ਹੋ ਗਿਆ।
ਹੂੰ। ਠੀਕ ਹੈ, ਠੀਕ।
ਦੇ ਲਵ ਵਾਕਿੰਗ ਨਾ।